ਦੋਸਤੋ, ਜਦੋਂ ਤੁਹਾਡੇ ਉੱਤੇ ਕੋਈ ਝੂਠਾ ਦੋਸ਼ ਲੱਗੇ ਤੇ ਤੁਹਾਡੇ ਕੋਲ ਸਫਾਈ ਲਈ ਕੋਈ ਸ਼ਬਦ ਨਾ ਬਚੇ, ਤਾਂ ਅਕਸਰ ਦਿਲ ਸਿਰਫ ਇੱਕ ਗੱਲ ਕਹਿੰਦਾ ਕਿ ਉਹ ਰੱਬ ਸਭ ਜਾਣਦਾ, ਉਹੀ ਹੁਣ ਇਨਸਾਫ ਕਰੇਗਾ। ਇਹ ਕਹਾਣੀ ਆ ਉਹਨਾਂ ਅੱਖਾਂ ਦੀ ਜੋ ਚੁੱਪ ਜ਼ਰੂਰ ਰਹੀਆਂ, ਪਰ ਉਹ ਹਰ ਇੱਕ ਹੰਝੂ ਵਿੱਚ ਸੱਚ ਬੋਲ ਗਈਆਂ। ਇਹ ਕਹਾਣੀ ਉਹਨਾਂ ਕਦਮਾਂ ਦੀ ਜੋ ਇਕੱਲੇ ਤੁਰੇ ਪਰ ਕਦੇ ਵੀ ਹੱਕ ਤੋਂ ਨਹੀਂ ਹਟੇ। ਇਹ ਕਹਾਣੀ ਉਸ ਦਿਲ ਦੀ ਜਿਹਨੇ ਸੱਚਾਈ ਲਈ ਸਭ ਕੁਝ ਗਵਾ ਜ਼ਰੂਰ ਦਿੱਤਾ, ਪਰ ਕਦੇ ਵੀ ਰੱਬ ਕੋਲ ਸ਼ਿਕਾਇਤ ਨਹੀਂ ਕੀਤੀ। ਇਹ ਕਹਾਣੀ ਤੁਹਾਡੀ ਵੀ ਹੋ ਸਕਦੀ ਹੈ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਾਫੀ ਸਮਾਂ ਪਹਿਲਾਂ ਦੀ ਇਹ ਕਹਾਣੀ ਆ, ਸ਼ਹਿਰ ਨਾਲ ਲੱਗਦੇ ਇੱਕ ਪਿੰਡ ਦੀ ਗੱਲ ਆ, ਜਿੱਥੇ ਇੱਕ ਸਿੱਧਾ ਸਾਦਾ ਤੇ ਨੇਕ ਦਿਲ ਨੌਜਵਾਨ ਰਹਿੰਦਾ ਸੀ, ਜਿਸ ਦਾ ਨਾਮ ਰਮਨ ਸੀ। ਹਰ ਕੋਈ ਉਸ ਨੂੰ ਸਾਧ ਬੰਦਾ ਜਾਂ ਫਕੀਰ ਹੀ ਆਖਦਾ ਸੀ। ਹਾਲਾਂਕਿ ਨਾ ਤਾਂ ਉਹ ਕੋਈ ਫਕੀਰ ਸੀ ਤੇ ਨਾ ਹੀ ਕੋਈ ਗਿਆਨੀ ਤੇ ਨਾ ਹੀ ਕਿਸੇ ਮੰਦਰ ਦਾ ਪੁਜਾਰੀ। ਉਹ ਸਿਰਫ ਇੱਕ ਆਮ ਜਿਹਾ ਲੜਕਾ ਸੀ ਜਿਹਦੀ ਉਮਰ ਮਸਾਂ ਹੀ ਕੋਈ 17-18 ਸਾਲ ਹੋਵੇਗੀ, ਪਰ ਅੱਖਾਂ ਵਿੱਚ ਉਹ ਸਕੂਨ ਸੀ ਜੋ ਵੱਡੀ ਉਮਰ ਦੇ ਦਰਵੇਸ਼ਾਂ ਵਿੱਚ ਕਦੇ-ਕਦੇ ਦੇਖਣ ਨੂੰ ਮਿਲਦਾ। ਲੋਕ ਅਕਸਰ ਕਹਿੰਦੇ ਕਿ ਉਹ ਕੋਈ ਆਮ ਰੂਹ ਨਹੀਂ ਹੈਗੀ, ਕਿਉਂਕਿ ਨਾ ਉਹ ਕਦੇ ਝੂਠ ਬੋਲਦਾ, ਨਾ ਉਹ ਫਾਲਤੂ ਬੋਲਦਾ, ਨਾ ਵਾਦ ਵਿਵਾਦ ਕਰਦਾ ਤੇ ਨਾ ਹੀ ਕਦੇ ਕਿਸੇ ਨੂੰ ਮਾੜਾ ਕਹਿੰਦਾ। ਤੇ ਕੁਝ ਕੁ ਪਿੰਡ ਵਾਲੇ ਉਸ ਦਾ ਮਜ਼ਾਕ ਵੀ ਉਡਾਉਂਦੇ ਸੀ ਤੇ ਵੱਡੇ ਅਮੀਰ ਲੋਕ ਉਹਨੂੰ ਨਾ ਸਮਝ ਸਮਝਦੇ ਸੀ, ਪਰ ਉਹ ਕਦੇ ਵੀ ਗੁੱਸਾ ਨਾ ਕਰਦਾ। ਉਹ ਸਿਰਫ ਹੌਲੀ-ਹੌਲੀ ਮੁਸਕਰਾਉਂਦਾ ਤੇ ਅਸਮਾਨ ਵੱਲ ਤੱਕ ਕੇ ਇੱਕੋ ਗੱਲ ਕਹਿੰਦਾ, ਰੱਬ ਸਭ ਦੇਖ ਰਿਹਾ। ਦੁਨੀਆ ਤੇ ਉਹਦਾ ਕੋਈ ਵੀ ਨਹੀਂ ਸੀ। ਪਿੰਡ ਦਾ ਸਭ ਤੋਂ ਵੱਡਾ ਇੱਕ ਦੁਕਾਨਦਾਰ ਸੇਠ ਅਕਸਰ ਉਹਨੂੰ ਬੁਲਾ ਲੈਂਦਾ ਤੇ ਆਪਣੇ ਬੇਕਾਰ ਜਿਹੇ ਕੰਮਾਂ ਵਿੱਚ ਲਾ ਦਿੰਦਾ। ਇੱਕ ਦਿਨ ਉਸਨੇ ਉਸ ਲੜਕੇ ਨੂੰ ਆਖਿਆ ਕਿ ਇਹ 10 ਸਿੱਕੇ ਫੜ ਤੇ ਬਾਜ਼ਾਰ ਤੋਂ 2 ਥੈਲੇ ਚੌਲ ਲੈ ਕੇ ਆ ਤੇ ਮੇਰੀ ਗੱਲ ਗੌਰ ਨਾਲ ਸੁਣ, ਲਾ ਹਿਸਾਬ ਯਾਦ ਰੱਖੀ। ਸੋ ਉਹਨੇ ਸਿੱਕੇ ਫੜੇ ਤੇ ਦੁਕਾਨ ਤੋਂ ਨਿਕਲ ਗਿਆ। ਰਸਤੇ ਵਿੱਚ ਉਸ ਨੂੰ ਇੱਕ ਬਜ਼ੁਰਗ ਔਰਤ ਮਿਲੀ ਜੋ ਜ਼ਮੀਨ ਤੇ ਡਿੱਗੀ ਹੋਈ ਸੀ। ਉਹਦੇ ਸਾਹ ਤੇਜ਼ ਚੱਲ ਰਹੇ ਸੀ ਤੇ ਅੱਖਾਂ ਵਿੱਚ ਦਰਦ ਸਾਫ਼ ਦਿਸ ਰਿਹਾ ਸੀ। ਅਰਵਿੰਦ ਫਟਾਫਟ ਰੁਕਿਆ ਤੇ ਉਸ ਬਜ਼ੁਰਗ ਮਾਤਾ ਨੂੰ ਬਿਠਾਇਆ, ਉਹਨੂੰ ਪਾਣੀ ਪਿਲਾਇਆ। ਅਰਵਿੰਦ ਕੋਲ ਹੁਣ ਸਿਰਫ ਦੋ ਰਾਹ ਸੀ, ਇੱਕ ਬਾਜ਼ਾਰ ਵੱਲ ਜਾਣ ਦਾ, ਜਿੱਥੇ ਦੁਕਾਨ ਤੇ ਸੇਠ ਦਾ ਹੁਕਮ ਤੇ ਹੁਣ ਉਸ ਦੀ ਇਮਾਨਦਾਰੀ ਦੀ ਕਸੌਟੀ ਬਣ ਚੁੱਕਿਆ ਸੀ, ਤੇ ਦੂਜਾ ਰਾਹ ਉਸ ਬੁੱਢੀ ਔਰਤ ਦੀ ਮਦਦ ਕਰਨਾ, ਜਿਹਦੇ ਕੋਲ ਨਾ ਪੈਸਾ ਸੀ ਤੇ ਨਾ ਹੀ ਤਾਕਤ। ਕੁਝ ਪਲਾਂ ਲਈ ਉਹ ਖੜਾ ਰਿਹਾ, ਫਿਰ ਅਚਾਨਕ ਰੱਬ ਰੱਬ ਕਰਦਾ ਉਹ ਔਰਤ ਦੇ ਕੋਲ ਬਹਿ ਗਿਆ। ਉਹ ਬਜ਼ੁਰਗ ਔਰਤ ਨੂੰ ਪਾਣੀ ਪਿਲਾਉਂਦਾ ਰਿਹਾ ਜਦੋਂ ਤੱਕ ਉਹਦੀ ਬੇਹੋਸ਼ੀ ਖਤਮ ਨਾ ਹੋਈ। ਉੱਥੇ ਹੀ ਬੈਠਾ ਰਿਹਾ। ਜਦੋਂ ਔਰਤ ਨੂੰ ਹੋਸ਼ ਆਇਆ ਤਾਂ ਹੌਲੀ ਜਿਹੀ ਆਵਾਜ਼ ਵਿੱਚ ਬੋਲੀ, ਪੁੱਤਰ, ਜੋ ਤੂੰ ਕੀਤਾ ਏ ਉਹ ਤਾਂ ਰੱਬ ਦੇ ਫਰਿਸ਼ਤੇ ਵੀ ਲਿਖ ਚੁੱਕੇ ਹੋਣਗੇ। ਵਕਤ ਤੇਜ਼ੀ ਨਾਲ ਲੰਘ ਚੁੱਕਾ ਸੀ।
ਰਮਨ ਨੇ ਤੁਰੰਤ ਬਾਜ਼ਾਰ ਵੱਲ ਦੌੜ ਲਗਾਈ, ਪਰ ਜਦੋਂ ਉਹ ਉੱਥੇ ਪਹੁੰਚਿਆ ਤਾਂ ਚੌਲਾਂ ਦਾ ਸਿਰਫ ਇੱਕ ਥੈਲਾ ਹੀ ਬਚਿਆ ਹੋਇਆ ਸੀ, ਦੂਜਾ ਵਿਕ ਚੁੱਕਿਆ ਸੀ। ਉਹਨੇ ਇੱਕ ਥੈਲਾ ਖਰੀਦਿਆ ਤੇ ਬਾਕੀ ਬਚੇ ਪੰਜ ਜਿਹੜੇ ਸਿੱਕੇ ਸੀ ਨਾ, ਉਸ ਬੁੱਢੀ ਔਰਤ ਨੂੰ ਦੇ ਦਿੱਤੇ ਤਾਂ ਜੋ ਉਹ ਆਪਣੀ ਤੰਦਰੁਸਤੀ ਵਾਸਤੇ ਕੁਝ ਖਰੀਦ ਕੇ ਖਾ ਸਕੇ। ਵਾਪਸ ਆਉਂਦਾ ਉਹ ਥੋੜਾ ਉਲਝਣ ਵਿੱਚ ਸੀ ਕਿ ਸੇਠ ਮੇਰੇ ਤੇ ਵਿਸ਼ਵਾਸ ਕਰੇਗਾ, ਕਿ ਉਹ ਸਮਝੇਗਾ ਕਿ ਮੈਂ ਉਹ ਕੁਝ ਚੋਰੀ ਨਹੀਂ ਕੀਤਾ, ਸਗੋਂ ਉਹਦੇ ਹੀ ਪੈਸਿਆਂ ਨਾਲ ਉਸ ਬਜ਼ੁਰਗ ਔਰਤ ਦੀ ਮਦਦ ਕੀਤੀ ਹੈ। ਪਰ ਰਮਨ ਦੇ ਦਿਲ ਵਿੱਚ ਇੱਕ ਪੱਕਾ ਯਕੀਨ ਵੀ ਸੀ ਕਿ ਜੇਕਰ ਨੀਅਤ ਸਾਫ਼ ਹੋਵੇ ਤਾਂ ਸੱਚ ਆਪਣਾ ਸਬੂਤ ਆਪੇ ਦੇ ਦਿੰਦਾ। ਜਦੋਂ ਸੇਠ ਨੇ ਰਮਨ ਦਾ ਚਿਹਰਾ ਵੇਖਿਆ ਤਾਂ ਤੁਰੰਤ ਗੁੱਸੇ ਵਿੱਚ ਆ ਗਿਆ। ਉਹ ਬੋਲਿਆ, ਸਿਰਫ ਇੱਕ ਥੈਲਾ ਤੇ ਬਾਕੀ ਸਿੱਕੇ ਕਿੱਥੇ ਨੇ? ਉਹਦੀ ਆਵਾਜ਼ ਵਿੱਚ ਗੁੱਸਾ ਵੀ ਸੀ ਤੇ ਸ਼ੱਕ ਵੀ। ਰਮਨ ਨੇ ਨਰਮ ਜਿਹੇ ਲਹਿਜੇ ਵਿੱਚ ਸਭ ਕੁਝ ਸੱਚ-ਸੱਚ ਦੱਸ ਦਿੱਤਾ ਉਸ ਬਜ਼ੁਰਗ ਔਰਤ ਬਾਰੇ ਤੇ ਬਾਜ਼ਾਰ ਵਿੱਚ ਚੌਲਾਂ ਦਾ ਜਿਹੜਾ ਸਟਾਕ ਸੀ ਉਹ ਮੁੱਕ ਜਾਣਾ। ਸੇਠ ਦੀਆਂ ਅੱਖਾਂ ਸਣਕ ਗਈਆਂ, ਜਿਵੇਂ ਉਹ ਰਮਨ ਦੇ ਹਰ ਸ਼ਬਦ ਨੂੰ ਤੋੜ ਰਿਹਾ ਹੋਵੇ। ਉਹਨੇ ਗੁੱਸੇ ਵਿੱਚ ਕਿਹਾ, ਇਹ ਸਭ ਕਹਾਣੀਆਂ ਸੁਣਾਉਣ ਦੀ ਥਾਂ ਤੇ ਇਹੀ ਚੰਗਾ ਵਾ ਕਿ ਸੱਚ ਦੱਸ ਦੇ, ਸਿੱਕੇ ਕਿੱਥੇ ਲੁਕਾਏ ਨੇ। ਇੰਨਾ ਕਹਿੰਦਿਆਂ ਉਸ ਦੁਕਾਨਦਾਰ ਦੇ ਹੋਰ ਮੁੰਡਿਆਂ ਨੂੰ ਵੀ ਬੁਲਾ ਲਿਆ। ਰਮਨ ਦੇ ਹੱਥੋਂ ਥੈਲਾ ਖੋਹ ਲਿਆ ਗਿਆ ਤੇ ਉਸ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਰਮਨ ਚੁੱਪ ਰਿਹਾ, ਕੁਝ ਵੀ ਨਾ ਬੋਲਿਆ। ਜਦੋਂ ਉਸ ਦੇ ਕੋਲੋਂ ਕੁਝ ਨਾ ਮਿਲਿਆ ਤਾਂ ਸੇਠ ਨੇ ਉਹਨੂੰ ਝਿੜਕਿਆ ਤੇ ਆਖਿਆ, ਚਾਹੇ ਤੂੰ ਚੋਰ ਨਾ ਹੀ ਹੋਵੇਂ, ਪਰ ਪਾਗਲ ਤਾਂ ਜ਼ਰੂਰ ਹੈ, ਜਿਹਨੂੰ ਵਕਤ ਦੀ ਕੀਮਤ ਹੀ ਨਹੀਂ ਪਤਾ, ਜਿਹਨੂੰ ਸਿੱਕਿਆਂ ਦੀ ਕੀਮਤ ਦਾ ਹੀ ਨਹੀਂ ਪਤਾ। ਪਿੰਡ ਦੇ ਕੁਝ ਲੋਕ ਇਹ ਸਭ ਦੇਖ ਰਹੇ ਸੀ, ਪਰ ਕੋਈ ਵੀ ਰਮਨ ਦੇ ਹੱਕ ਵਿੱਚ ਕੁਝ ਨਾ ਬੋਲਿਆ। ਉਹ ਚੁੱਪਚਾਪ ਉੱਥੋਂ ਚਲਿਆ ਗਿਆ। ਰਾਹ ਵਿੱਚ ਜਾਂਦੇ ਦਾ ਉਹਦਾ ਦਿਲ ਥੋੜਾ ਭਾਰੀ ਸੀ, ਉਦਾਸ ਵੀ ਸੀ, ਪਰ ਉਹ ਜਾਣਦਾ ਸੀ ਕਿ ਜੋ ਉਹਨੇ ਕੀਤਾ ਗਲਤ ਨਹੀਂ ਸੀ ਕੀਤਾ। ਸੋ ਰਾਤ ਵੇਲੇ ਜਦੋਂ ਉਹ ਪਿੰਡ ਦੇ ਇੱਕ ਮੰਦਰ ਵਿੱਚ ਸਫਾਈ ਕਰ ਰਿਹਾ ਸੀ, ਜੋ ਕਿ ਅਕਸਰ ਉੱਥੇ ਚਲਿਆ ਜਾਂਦਾ ਸੀ, ਤਾਂ ਉਹ ਬੁੱਢੀ ਔਰਤ ਮੰਦਰ ਦੇ ਦਰਵਾਜ਼ੇ ਤੇ ਆ ਕੇ ਖੜੀ ਹੋਈ। ਉਹਨੇ ਮੰਦਰ ਦੇ ਪੰਡਤ ਨੂੰ ਆਵਾਜ਼ ਮਾਰੀ ਤੇ ਕਿਹਾ, ਪੰਡਤ ਜੀ, ਅੱਜ ਜੋ ਮੈਂ ਜਿਉਂਦੀ ਖੜੀ ਆ ਨਾ, ਇਸ ਲੜਕੇ ਦੀ ਵਜ੍ਹਾ ਕਰਕੇ ਆ। ਜੇਕਰ ਇਹ ਸਮੇਂ ਤੇ ਨਾ ਆਉਂਦਾ ਤਾਂ ਸ਼ਾਇਦ ਮੈਂ ਇਹ ਸ਼ਾਮ ਦੇਖ ਨਾ ਪਾਉਂਦੀ। ਪੰਡਤ ਜੀ ਨੇ ਹੈਰਾਨੀ ਨਾਲ ਉਸ ਬਜ਼ੁਰਗ ਔਰਤ ਵੱਲ ਵੇਖਿਆ। ਫਿਰ ਉਹਨਾਂ ਨੇ ਨਰਮੀ ਨਾਲ ਉਸ ਔਰਤ ਨੂੰ ਬਿਠਾਇਆ, ਪਾਣੀ ਦਿੱਤਾ ਤੇ ਰਮਨ ਨੂੰ ਆਖਿਆ, ਪੁੱਤਰ, ਤੂੰ ਉਹ ਕੀਤਾ ਜੋ ਬਹੁਤ ਵੱਡੇ ਲੋਕ ਵੀ ਨਹੀਂ ਕਰ ਪਾਉਂਦੇ, ਪਰ ਸੱਚਾਈ ਦਾ ਸਿਲਾ ਹਮੇਸ਼ਾ ਰੱਬ ਦਿੰਦਾ ਏ, ਨਾ ਕਿ ਲੋਕ। ਅਗਲੇ ਦਿਨ ਫਿਰ ਪਿੰਡ ਵਿੱਚ ਇੱਕ ਅਜੀਬ ਘਟਨਾ ਵਾਪਰੀ। ਉਸੇ ਸੇਠ ਦੀ ਦੁਕਾਨ ਦਾ ਤਾਲਾ ਟੁੱਟਿਆ ਹੋਇਆ ਸੀ।
ਤੇ ਅੰਦਰ ਸਾਰਾ ਸਮਾਨ ਖਿਲਰਿਆ ਪਿਆ ਸੀ, ਪਰ ਨਗਦ ਰਕਮ ਵਾਲਾ ਸੰਦੂਕ ਉੱਥੇ ਦਾ ਉੱਥੇ ਹੀ ਸੀ। ਸਿਰਫ ਇੱਕ ਪੱਥਰ ਰੱਖਿਆ ਹੋਇਆ ਸੀ ਜਿਹਦੇ ਤੇ ਲਿਖਿਆ ਸੀ ਕਿ ਸੱਚ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣ ਵਾਲਾ ਆਪ ਹੀ ਹਨੇਰੇ ਵਿੱਚ ਰਹਿ ਜਾਂਦਾ ਹੈ। ਸੇਠ ਨੇ ਆਪਣੀ ਦੁਕਾਨ ਦੀ ਬਿਖਰੀ ਹਾਲਤ ਦੇਖੀ ਤਾਂ ਉਹਦੀਆਂ ਅੱਖਾਂ 'ਚੋਂ ਗੁੱਸੇ ਦੀਆਂ ਚੰਗਿਆਰੀਆਂ ਜਿਹੜੀਆਂ ਸੀ ਉਹ ਭੜਕਣ ਲੱਗੀਆਂ। ਰਕਮ ਤਾਂ ਆਪਣੀ ਥਾਂ ਤੇ ਹੀ ਸੀ, ਪਰ ਸਮਾਨ ਇੱਧਰ ਉੱਧਰ ਪਿਆ ਸੀ ਤੇ ਅਲਮਾਰੀਆਂ ਦੇ ਜਿੰਦੇ ਭੰਨੇ ਹੋਏ ਸੀ। ਲੋਕ ਫਿਰ ਤੋਂ ਚਰਚਾ ਕਰਨ ਲੱਗੇ। ਕੋਈ ਕਹਿ ਰਿਹਾ ਸੀ ਇਹ ਕਿਸੇ ਨੇ ਪੁਰਾਣੀ ਰੰਜਿਸ਼ ਕੱਢੀ ਲੱਗਦੀ ਏ, ਕੋਈ ਕਹਿ ਰਿਹਾ ਸੀ ਇਹ ਕਿਸੇ ਫਕੀਰ ਦੀ ਬਦਦੁਆ ਵੀ ਹੋ ਸਕਦੀ ਹੈ। ਫਿਰ ਕੁਝ ਲੋਕ ਇਹਦਾ ਦੋਸ਼ ਰਮਨ ਦੇ ਸਿਰ ਮੜ੍ਹਨ ਲੱਗੇ ਕਿ ਲਾਜ਼ਮੀ ਇਹ ਉਹ ਭੋਲੇ ਭਾਲੇ ਦਿਖਣ ਵਾਲੇ ਲੜਕੇ ਦਾ ਕੰਮ ਲੱਗਦਾ। ਜਦੋਂ ਪੰਡਤ ਜੀ ਨੂੰ ਇਸ ਹਾਦਸੇ ਦੀ ਖਬਰ ਮਿਲੀ ਤਾਂ ਸਿਰਫ ਇੰਨਾ ਹੀ ਬੋਲੇ ਕਿ ਕਈ ਵਾਰ ਰੱਬ ਆਪ ਹੀ ਸੱਚ ਲਈ ਗਵਾਹ ਭੇਜਦਾ। ਪਰ ਸੇਠ ਦੇ ਮਨ ਵਿੱਚ ਤੁਰੰਤ ਇੱਕੋ ਨਾਂ ਆਇਆ, ਉਹ ਸੀ ਰਮਨ। ਅਗਲੀ ਸਵੇਰ ਉਹ ਸਿੱਧਾ ਪੰਡਤ ਜੀ ਕੋਲ ਗਿਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, ਪੰਡਤ ਜੀ, ਜੇਕਰ ਤੁਹਾਡੀ ਨਿਗਰਾਨੀ ਹੇਠ ਰਹਿਣ ਵਾਲਾ ਇਹ ਇੰਨਾ ਮੁੰਡਾ ਸੱਚਾ ਵਾ ਤਾਂ ਰਾਤ ਨੂੰ ਉਹ ਮੇਰੀ ਦੁਕਾਨ ਵਿੱਚ ਕੀ ਕਰ ਰਿਹਾ ਸੀ? ਲੋਕਾਂ ਨੇ ਉਹਨੂੰ ਰਾਤ ਵੇਲੇ ਇਕੱਲਾ ਘੁੰਮਦਾ ਹੋਇਆ ਵੇਖਿਆ ਸੀ ਤੇ ਉਹਨੇ ਮੇਰੇ ਖਿਲਾਫ ਨਫ਼ਰਤ ਉਹਦੇ ਦਿਲ ਵਿੱਚ ਲੁਕੀ ਰਹੀ ਆ। ਪੰਡਤ ਜੀ ਨੇ ਸ਼ਾਂਤੀ ਨਾਲ ਸਾਰੀ ਗੱਲ ਸੁਣੀ ਤੇ ਉਹਨੇ ਕਿਹਾ ਵੀ ਜੇ ਤੇਰੇ ਕੋਲ ਕੋਈ ਸਬੂਤ ਆ ਤਾਂ ਉਹ ਪੇਸ਼ ਕਰੋ, ਦੋਸ਼ ਲਗਾਉਣਾ ਆਸਾਨ ਹੁੰਦਾ। ਸੇਠ ਨੇ ਦੰਦ ਪੀਸਦੇ ਹੋਏ ਕਿਹਾ, ਸਬੂਤ ਮੈਂ ਖੁਦ ਪੇਸ਼ ਕਰਾਂਗਾ। ਜੇਕਰ ਉਹ ਬੇਕਸੂਰ ਆ ਤਾਂ ਰੱਬ ਜਾਣੇ, ਪਰ ਜੇ ਉਹ ਚੋਰ ਨਿਕਲਿਆ ਤਾਂ ਮੈਂ ਉਹਨੂੰ ਇਸ ਪਿੰਡ ਵਿੱਚੋਂ ਕੱਢ ਕੇ ਹੀ ਦਮ ਲਵਾਂਗਾ। ਉਸੇ ਦਿਨ ਪਿੰਡ ਵਿੱਚ ਐਲਾਨ ਕਰ ਦਿੱਤਾ ਗਿਆ ਵੀ ਜੇਕਰ ਰਮਨ ਦੋਸ਼ੀ ਸਾਬਤ ਹੋਇਆ ਤਾਂ ਉਹਨੂੰ ਹਮੇਸ਼ਾ ਲਈ ਇੱਥੋਂ ਕੱਢ ਦਿੱਤਾ ਜਾਵੇਗਾ। ਹੁਣ ਰਮਨ ਚੁੱਪਚਾਪ ਮੰਦਰ ਦੇ ਇੱਕ ਕੋਨੇ ਵਿੱਚ ਬੈਠਾ ਸੀ। ਪੰਡਤ ਜੀ ਨੇ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਪੁੱਤਰ, ਹੁਣ ਸਮਾਂ ਆ ਗਿਆ ਕਿ ਤੇਰਾ ਯਕੀਨ ਤੇਰੇ ਲਫ਼ਜ਼ਾਂ ਨਾਲ ਨਹੀਂ ਬਲਕਿ ਤੇਰੇ ਸਬਰ ਨਾਲ ਪਛਾਣਿਆ ਜਾਵੇਗਾ। ਤੂੰ ਕੀ ਚਾਹੁੰਦਾ ਏਂ? ਜਵਾਬ ਦੇਣਾ ਹੈ ਜਾਂ ਚੁੱਪ ਰਹਿਣਾ ਹੈ? ਰਮਨ ਨੇ ਅੱਖਾਂ ਭਰ ਕੇ ਕਿਹਾ, ਮੈਂ ਸੱਚ ਲਈ ਖੜਾ ਵਾਂ ਤੇ ਜੇ ਮੇਰਾ ਰੱਬ ਗਵਾਹੀ ਦੇਵੇਗਾ ਤਾਂ ਦੁਨੀਆ ਦੇ ਫੈਸਲੇ ਮੈਨੂੰ ਹਿਲਾ ਨਹੀਂ ਸਕਣਗੇ। ਉਹ ਰਾਤ ਰਮਨ ਲਈ ਬਹੁਤ ਮੁਸ਼ਕਲ ਸੀ। ਕਿਸੇ ਨੇ ਉਹਦੇ ਨਾਲ ਗੱਲ ਤਾਂ ਕੀ ਕਰਨੀ ਸੀ, ਸਗੋਂ ਕਿਸੇ ਨੇ ਉਹਦੇ ਵੱਲ ਵੇਖਿਆ ਤੱਕ ਨਹੀਂ। ਅਗਲੀ ਸਵੇਰ ਪਿੰਡ ਦੇ ਕੁਝ ਕੁ ਮੋਹਤਬਰ ਲੋਕਾਂ ਨੇ ਐਲਾਨ ਕੀਤਾ ਕਿ 3 ਦਿਨਾਂ ਦੇ ਬਾਅਦ ਸਾਰਿਆਂ ਦੇ ਸਾਹਮਣੇ ਫੈਸਲਾ ਸੁਣਾਇਆ ਜਾਵੇਗਾ। ਹੁਣ 3 ਦਿਨ ਸੀ ਕਿ ਇੱਕ ਸਿੱਧਾ ਸਾਦਾ ਨੌਜਵਾਨ ਜੋ ਸੱਚ ਤੇ ਕਾਇਮ ਸੀ, ਜਿਹਦੇ ਖਿਲਾਫ ਤਕਰੀਬਨ ਸਾਰਾ ਪਿੰਡ, ਤਾਕਤ, ਇਲਜ਼ਾਮ ਸਭ ਖੜੇ ਸੀ। ਕਹਾਣੀ ਹੁਣ ਉੱਥੇ ਪਹੁੰਚ ਗਈ ਸੀ ਜਿੱਥੇ ਹੱਕ ਸਿਰਫ ਜ਼ੁਬਾਨ ਨਾਲ ਨਹੀਂ, ਸਮੇਂ ਤੇ ਨੀਅਤ ਦੀ ਗਵਾਹੀ ਨਾਲ ਸਾਬਤ ਹੋਣਾ ਸੀ। ਸੋ ਤੀਜੇ ਦਿਨ ਜਦੋਂ ਸ਼ਾਮ ਹੋਈ, ਜਿਵੇਂ ਹੀ ਸੂਰਜ ਪਹਾੜਾਂ ਦੇ ਪਿੱਛੇ ਛੁਪਣ ਲੱਗਾ, ਪਿੰਡ ਦੇ ਚੌਂਕ ਵਿੱਚ ਇੱਕ ਪੰਚਾਇਤ ਲਾਈ ਗਈ।
ਜਿੱਥੇ ਬਜ਼ੁਰਗ, ਵਪਾਰੀ ਤੇ ਆਮ ਲੋਕ ਇਕੱਠੇ ਹੋਣ ਲੱਗੇ। ਪੰਡਤ ਜੀ, ਉਹ ਦੁਕਾਨਦਾਰ, ਸੇਠ ਤੇ ਕੁਝ ਹੋਰ ਮੋਹਤਬਰ ਲੋਕ ਬੈਠੇ ਸੀ ਤੇ ਸਾਰਿਆਂ ਦੀਆਂ ਨਜ਼ਰਾਂ ਰਮਨ ਨੂੰ ਲੱਭਣ ਲੱਗੀਆਂ। ਰਮਨ ਇਕੱਲਾ ਹੀ ਰੱਬ ਰੱਬ ਕਰਦਾ ਮੰਦਰ ਚੋਂ ਨਿਕਲਿਆ। ਉਹਨੇ ਚਿੱਟੇ ਕੱਪੜੇ ਪਾਏ ਹੋਏ ਸੀ, ਚਿਹਰੇ ਤੇ ਥਕਾਵਟ ਜ਼ਰੂਰ ਸੀ, ਪਰ ਅੱਖਾਂ ਵਿੱਚ ਡਰ ਨਹੀਂ ਸੀ। ਉਹ ਹੌਲੀ-ਹੌਲੀ ਪੰਚਾਇਤ ਦੇ ਨੇੜੇ ਆਇਆ ਤੇ ਸਾਰਿਆਂ ਦੇ ਸਾਹਮਣੇ ਜਾ ਖੜਾ ਹੋ ਗਿਆ। ਸੇਠ ਨੇ ਤਿੱਖੀ ਆਵਾਜ਼ ਵਿੱਚ ਕਿਹਾ, ਇਸ ਲੜਕੇ ਨੂੰ ਮੈਂ ਪਾਲਿਆ, ਕੰਮ ਸਿਖਾਇਆ, ਪਰ ਇਹਨੇ ਮੇਰੇ ਨਾਲ ਹੀ ਧੋਖਾ ਕੀਤਾ। ਜੇਕਰ ਇਹ ਬੇਕਸੂਰ ਆ ਤਾਂ ਸਾਬਤ ਕਰੇ। ਲੋਕ ਚੁੱਪ ਸੀ। ਕਿਸੇ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਉਹੀ ਮੁੰਡਾ ਜਿਹਨੂੰ ਹਮੇਸ਼ਾ ਰੱਬ ਦੇ ਕੰਮਾਂ ਵਿੱਚ ਸਾਰਿਆਂ ਤੋਂ ਅੱਗੇ ਵੇਖਿਆ ਜਾਂਦਾ ਸੀ, ਜਿਹਦੀ ਸਫਾਈ, ਸੱਚਾਈ ਤੇ ਸਾਫ਼ ਦਿਲ ਦੀ ਲੋਕ ਮਿਸਾਲ ਦਿੰਦੇ ਸੀ, ਅੱਜ ਚੋਰ ਬਣ ਕੇ ਲੋਕਾਂ ਦੇ ਸੱਚ ਝੂਠ ਦੀ ਕਚਹਿਰੀ ਵਿੱਚ ਖੜਾ ਸੀ। ਪੰਡਤ ਨੇ ਹੱਥ ਚੁੱਕ ਕੇ ਸਭ ਨੂੰ ਚੁੱਪ ਕਰਵਾਇਆ। ਫਿਰ ਰਮਨ ਵੱਲ ਵੇਖ ਕੇ ਕਿਹਾ, ਪੁੱਤਰ, ਜੇ ਤੂੰ ਚਾਹੇ ਤਾਂ ਹੁਣ ਆਪਣਾ ਦਾਅਵਾ ਪੇਸ਼ ਕਰ ਸਕਦਾ। ਰਮਨ ਨੇ ਇੱਕ ਡੂੰਘਾ ਸਾਹ ਲੈ ਕੇ ਬੋਲਣਾ ਸ਼ੁਰੂ ਕੀਤਾ। ਉਹ ਬੋਲਿਆ, ਮੇਰੇ ਕੋਲ ਕੋਈ ਦਲੀਲ ਨਹੀਂ, ਕੋਈ ਗਵਾਹ ਨਹੀਂ। ਮੈਂ ਕਿਸੇ ਦਾ ਸਮਾਨ ਨਹੀਂ ਲੁੱਟਿਆ, ਨਾ ਕਿਸੇ ਨਾਲ ਬਦਨੀਤੀ ਕੀਤੀ, ਪਰ ਮੈਂ ਜ਼ਰੂਰ ਕਹਾਂਗਾ ਕਿ ਸੱਚ ਕਦੇ ਵੀ ਚੁੱਪ ਨਹੀਂ ਰਹਿੰਦਾ। ਜੇਕਰ ਮੈਂ ਚੋਰ ਹਾਂ ਤਾਂ ਰੱਬ ਗਵਾਹ ਏ, ਤੇ ਜੇਕਰ ਮੈਂ ਬੇਕਸੂਰ ਹਾਂ ਤਾਂ ਉਹੀ ਮੇਰਾ ਵਕੀਲ ਹੈ। ਲੋਕਾਂ ਉੱਤੇ ਜਿਵੇਂ ਚੁੱਪ ਦਾ ਗੁਬਾਰ ਜਿਹਾ ਛਾ ਗਿਆ। ਰਮਨ ਦੇ ਇਹ ਬੋਲ ਸਿੱਧੇ ਦਿਲਾਂ ਉੱਤੇ ਅਸਰ ਕਰ ਰਹੇ ਸੀ। ਉਸੇ ਵੇਲੇ ਅਚਾਨਕ ਪਿੰਡ ਦਾ ਇੱਕ ਨੌਜਵਾਨ ਦੌੜਦਾ ਹੋਇਆ ਆਇਆ। ਉਹਦੇ ਹੱਥ ਵਿੱਚ ਇੱਕ ਚਾਬੀ ਸੀ। ਸਾਹੋ ਸਾਹ ਹੁੰਦਾ ਉਹ ਬੋਲਿਆ, ਇਹ ਚਾਬੀ ਮੈਨੂੰ ਦਰਿਆ ਦੇ ਕਿਨਾਰੇ ਮਿਲੀ ਏ ਤੇ ਨਾਲ ਹੀ ਇਹ ਥੈਲੀ ਵੀ ਸੀ ਜਿਹਦੇ ਤੇ ਸੇਠ ਜੀ ਦਾ ਨਾਂ ਲਿਖਿਆ ਏ। ਸ਼ਾਇਦ ਕੋਈ ਚੋਰ ਉੱਥੇ ਛੱਡ ਗਿਆ ਹੋਵੇਗਾ। ਸ਼ਾਇਦ ਰਮਨ ਨੂੰ ਫਸਾਉਣ ਲਈ। ਸਾਰਿਆਂ ਦੀਆਂ ਨਜ਼ਰਾਂ ਸੇਠ ਵੱਲ ਟਿਕ ਗਈਆਂ। ਉਹ ਚੁੱਪ ਜਿਹਾ ਹੋ ਗਿਆ, ਜਿਵੇਂ ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੋਵੇ। ਪੰਡਤ ਜੀ ਨੇ ਥੈਲੀ ਖੋਲ੍ਹੀ ਤੇ ਦੇਖਿਆ ਕਿ ਅੰਦਰੋਂ ਦੁਕਾਨ ਦੇ ਖਾਸ ਕਾਗਜ਼ ਨਿਕਲੇ ਤੇ ਇੱਕ ਸਮਾਨ ਦੀ ਲਿਸਟ ਜਿਹਦੇ ਉੱਤੇ ਹੱਥੀਂ ਲਿਖੇ ਕੁਝ ਅੱਖਰ ਸੀ। ਜਦੋਂ ਉਹ ਕਾਗਜ਼ ਸੇਠ ਨੇ ਵੇਖੇ ਤਾਂ ਉਹਨੂੰ ਤੁਰੰਤ ਸਭ ਕੁਝ ਯਾਦ ਆ ਗਿਆ। ਇਹ ਲਿਖਤ ਉਸ ਦੇ ਪੁਰਾਣੇ ਨੌਕਰ ਦੀ ਸੀ, ਜਿਹਨੂੰ ਸੇਠ ਨੇ ਕੁਝ ਸਾਲ ਪਹਿਲਾਂ ਨੌਕਰੀ ਤੋਂ ਕੱਢ ਦਿੱਤਾ ਸੀ ਤੇ ਉਹ ਜਾਣਬੁੱਝ ਕੇ ਦੁਕਾਨ ਦਾ ਨੁਕਸਾਨ ਕਰਨ ਆਇਆ ਸੀ ਤੇ ਉਸਨੇ ਦੁਕਾਨ ਦੇ ਕਾਗਜ਼ ਚੋਰੀ ਕੀਤੇ ਸੀ, ਪਰ ਉਹਦੇ ਆਉਣ ਦੀ ਕਿਸੇ ਨੂੰ ਖਬਰ ਨਹੀਂ ਸੀ। ਲੋਕਾਂ ਵਿੱਚ ਸਨਾਟਾ ਛਾ ਗਿਆ। ਪੰਡਤ ਜੀ ਨੇ ਗੰਭੀਰ ਹੁੰਦਿਆਂ ਕਿਹਾ, ਰੱਬ ਨੇ ਖੁਦ ਸੱਚ ਨੂੰ ਬੇਨਕਾਬ ਕਰ ਦਿੱਤਾ ਹੈ ਤੇ ਰਮਨ ਦੀ ਖਾਮੋਸ਼ੀ ਉਸ ਦੇ ਸੱਚੇ ਹੋਣ ਦੀ ਸਭ ਤੋਂ ਵੱਡੀ ਗਵਾਹੀ ਬਣ ਗਈ ਹੈ। ਲੋਕਾਂ ਦੀਆਂ ਅੱਖਾਂ ਭਰ ਆਈਆਂ। ਸੇਠ ਨੇ ਆਪਣੀਆਂ ਨਜ਼ਰਾਂ ਥੱਲੇ ਕਰ ਲਈਆਂ ਤੇ ਪਹਿਲੀ ਵਾਰ ਰਮਨ ਤੋਂ ਮਾਫੀ ਮੰਗੀ। ਰਮਨ ਨੇ ਸਿਰਫ ਇੰਨਾ ਹੀ ਕਿਹਾ ਕਿ ਮੇਰਾ ਹਿਸਾਬ ਉਸ ਰੱਬ ਦੇ ਨਾਲ ਏ। ਜਿਹਦਾ ਹਿਸਾਬ ਉਹਦੇ ਨਾਲ ਹੁੰਦਾ ਏ ਨਾ, ਉਹਨੂੰ ਕਿਸੇ ਤੋਂ ਬਦਲਾ ਲੈਣ ਦੀ ਲੋੜ ਨਹੀਂ ਹੁੰਦੀ।
ਰਮਨ ਨੇ ਸੇਠ ਜੀ ਨੂੰ ਮਾਫ ਕਰ ਦਿੱਤਾ, ਜਿਵੇਂ ਉਹਨੇ ਸੱਚਮੁੱਚ ਦਿਲੋਂ ਆਖ ਦਿੱਤਾ ਹੋਵੇ ਕਿ ਉਹ ਕਿਸੇ ਤੋਂ ਬਦਲਾ ਲੈਣ ਨਹੀਂ, ਸਿਰਫ ਆਪਣਾ ਫਰਜ਼ ਨਿਭਾਉਣ ਆਇਆ ਏ। ਪਿੰਡ ਵਾਲਿਆਂ ਦੀਆਂ ਨਜ਼ਰਾਂ ਬਦਲ ਚੁੱਕੀਆਂ ਸੀ। ਉਹੀ ਲੋਕ ਜੋ ਕੁਝ ਦਿਨ ਪਹਿਲਾਂ ਉਹਨੂੰ ਚੋਰ ਸਮਝਦੇ ਸੀ, ਹੁਣ ਉਸ ਨੂੰ ਰੱਬ ਦਾ ਭਗਤ ਸਮਝਣ ਲੱਗ ਪਏ ਸੀ। ਪੰਡਤ ਜੀ ਨੇ ਸਾਰੇ ਲੋਕਾਂ ਨੂੰ ਬੁਲਾਇਆ ਤੇ ਕਿਹਾ, ਮੈਂ ਆਪਣਾ ਫਰਜ਼ ਨਿਭਾ ਦਿੱਤਾ। ਫਿਰ ਰਮਨ ਨੂੰ ਗਲ ਨਾਲ ਲਾ ਲਿਆ ਤੇ ਕਿਹਾ, ਅੱਜ ਰੱਬ ਨੇ ਸਾਨੂੰ ਸਭ ਨੂੰ ਸਬਕ ਦਿੱਤਾ ਏ, ਪਰ ਸਭ ਤੋਂ ਵੱਡਾ ਸਬਕ ਸਾਨੂੰ ਰਮਨ ਤੋਂ ਮਿਲਿਆ ਏ। ਉਸੇ ਰਾਤ ਰਮਨ ਮੰਦਰ ਵਿੱਚ ਦੇਰ ਰਾਤ ਤੱਕ ਬੈਠਾ ਰਿਹਾ। ਉਹ ਚੁੱਪ ਸੀ, ਜਿਵੇਂ ਕੋਈ ਸੋਚ ਰਿਹਾ ਹੋਵੇ। ਉਹਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਗਹਿਰਾਈ ਆ ਚੁੱਕੀ ਸੀ। ਉਹ ਸਮਝ ਚੁੱਕਿਆ ਸੀ ਕਿ ਸੱਚਾਈ ਸਿਰਫ ਜ਼ੁਬਾਨ ਨਾਲ ਨਹੀਂ, ਦਿਲ ਨਾਲ ਜੁੜੀ ਹੋਈ ਹੁੰਦੀ ਹੈ ਤੇ ਕਈ ਵਾਰੀ ਖਾਮੋਸ਼ੀ ਸਭ ਤੋਂ ਉੱਚੀ ਆਵਾਜ਼ ਬਣ ਜਾਂਦੀ। ਅਗਲੇ ਦਿਨ ਲੋਕਾਂ ਨੇ ਜਦੋਂ ਰਮਨ ਨੂੰ ਮਿਲਣਾ ਚਾਹਿਆ ਤਾਂ ਮੰਦਰ ਵਿੱਚ ਮੌਜੂਦ ਨਹੀਂ ਸੀ। ਉਹ ਆਪਣੇ ਦਿਨ ਦੇ ਬਾਕੀ ਕੰਮਾਂ ਉੱਤੇ ਗਿਆ ਸੀ। ਲੋਕਾਂ ਨੇ ਸੋਚਿਆ ਕਿ ਸ਼ਾਇਦ ਉਹ ਨਾਰਾਜ਼ ਹੋ ਗਿਆ ਹੋਵੇ, ਪਰ ਜਦੋਂ ਦੁਪਹਿਰ ਲੰਘ ਗਈ ਤੇ ਰਮਨ ਦਾ ਕਿਤੇ ਵੀ ਪਤਾ ਨਾ ਚੱਲਿਆ ਤਾਂ ਚਿੰਤਾ ਵੱਧ ਗਈ। ਆਖਰਕਾਰ ਪੰਡਤ ਜੀ, ਉਹ ਸੇਠ ਤੇ ਕੁਝ ਬਜ਼ੁਰਗ ਉਹਦੇ ਕਮਰੇ ਵਿੱਚ ਪਹੁੰਚੇ, ਪਰ ਕਮਰਾ ਖਾਲੀ ਸੀ। ਸਿਰਫ ਇੱਕ ਕਾਗਜ਼ ਰੱਖਿਆ ਹੋਇਆ ਸੀ ਜਿਹਦੇ ਤੇ ਲਿਖਿਆ ਸੀ, ਮੈਂ ਇੱਥੇ ਸਿਰਫ ਇੱਕ ਰੱਬੀ ਇਮਤਿਹਾਨ ਲਈ ਭੇਜਿਆ ਗਿਆ ਸੀ। ਮੇਰਾ ਕੰਮ ਪੂਰਾ ਹੋ ਚੁੱਕਿਆ ਹੈ। ਸੱਚਾਈ, ਰੱਬ ਉੱਪਰ ਭਰੋਸਾ ਤੇ ਸਬਰ ਦੀ ਕਸੌਟੀ ਸਾਡੇ ਸਾਰਿਆਂ ਉੱਪਰ ਆਉਂਦੀ ਏ, ਕਦੇ ਕਿਸੇ ਉੱਤੇ ਇਲਜ਼ਾਮ ਦੇ ਰੂਪ ਵਿੱਚ, ਕਦੇ ਮਾਫੀ ਦੇ ਰੂਪ ਵਿੱਚ। ਹੁਣ ਮੇਰਾ ਸਮਾਂ ਖਤਮ ਹੋ ਗਿਆ ਏ। ਅਰਦਾਸ ਕਰਿਓ ਕਿ ਮੇਰਾ ਇਹ ਹਿਸਾਬ ਵੀ ਰੱਬ ਕੋਲ ਆਸਾਨ ਹੋਵੇ। ਸਾਰੇ ਹੈਰਾਨ ਸੀ, ਰਮਨ ਕਿੱਥੇ ਗਿਆ? ਕੌਣ ਸੀ ਉਹ? ਪਿੰਡ ਵਿੱਚ ਗੱਲਾਂ ਚੱਲਣ ਲੱਗੀਆਂ। ਕੋਈ ਕਹਿਣ ਲੱਗਾ ਉਹ ਕੋਈ ਯਾਤਰੀ ਸੀ। ਕੁਝ ਲੋਕ ਬੋਲੇ ਕਿ ਉਹ ਰੱਬ ਦਾ ਖਾਸ ਭਗਤ ਸੀ ਤੇ ਕੁਝ ਨੇ ਸਿਰਫ ਇੰਨਾ ਕਿਹਾ ਕਿ ਉਹ ਸੱਚਾਈ ਦਾ ਸ਼ੀਸ਼ਾ ਸੀ ਜੋ ਸਾਨੂੰ ਸਾਡਾ ਅਸਲ ਚਿਹਰਾ ਵਿਖਾ ਕੇ ਚਲਾ ਗਿਆ। ਉਹਦੇ ਜਾਣ ਤੋਂ ਬਾਅਦ ਪਿੰਡ ਬਦਲ ਗਿਆ। ਲੋਕ ਇੱਕ ਦੂਜੇ ਨਾਲ ਸੱਚ ਬੋਲਣ ਲੱਗ ਪਏ ਤੇ ਸਭ ਤੋਂ ਵੱਡੀ ਗੱਲ, ਹਰ ਕੋਈ ਖਾਮੋਸ਼ੀ ਵਿੱਚ ਵੀ ਰੱਬ ਨਾਲ ਗੱਲ ਕਰਨ ਲੱਗ ਪਿਆ, ਜਿਵੇਂ ਰਮਨ ਨੇ ਸਿਖਾਇਆ ਸੀ। ਰਮਨ ਦਾ ਕਮਰਾ ਅੱਜ ਵੀ ਮੰਦਰ ਦੇ ਨਾਲ ਖਾਲੀ ਪਿਆ ਏ। ਕੋਈ ਉਹਨੂੰ ਵਰਤਦਾ ਨਹੀਂ, ਸਿਰਫ ਸਫਾਈ ਹੁੰਦੀ ਏ ਤੇ ਕੰਧ ਉੱਤੇ ਉਹੀ ਲਿਖਤ ਲਿਖੀ ਹੋਈ ਏ ਜੋ ਉਸਨੇ ਛੱਡੀ ਸੀ। ਸੱਚ ਜੇਕਰ ਰੱਬ ਲਈ ਹੋਵੇ, ਉਹ ਸੱਚ ਸ਼ਾਇਦ ਦੇਰ ਨਾਲ ਜਿੱਤਦਾ ਏ, ਪਰ ਜਦੋਂ ਵੀ ਜਿੱਤਦਾ ਏ ਤਾਂ ਖਾਮੋਸ਼ੀ ਵੀ ਗਵਾਹ ਬਣ ਜਾਂਦੀ ਏ। ਸੋ ਇਹ ਕਹਾਣੀ ਦੋਸਤੋ ਸਾਨੂੰ ਸਿਖਾਉਂਦੀ ਆ ਕਿ ਇਲਜ਼ਾਮ ਸਹਿਣਾ ਆਸਾਨ ਨਹੀਂ ਹੁੰਦਾ, ਪਰ ਜੇਕਰ ਸਬਰ, ਭਰੋਸਾ ਤੇ ਨੀਅਤ ਸਾਫ਼ ਹੋਵੇ ਤਾਂ ਰੱਬ ਖੁਦ ਇਨਸਾਫ ਕਰਦਾ ਏ। ਤੇ ਇੱਕ ਗੱਲ ਹੋਰ ਵੀ ਸਿੱਖਣ ਨੂੰ ਮਿਲਦੀ ਏ ਕਿ ਮੁਸ਼ਕਲ ਵਿੱਚ ਸਭ ਮੂੰਹ ਮੋੜ ਲੈਂਦੇ ਆ ਤੇ ਚੰਗੇ ਸਮੇਂ ਵਿੱਚ ਸਾਰੇ ਨਾਲ ਹੋ ਖੜਦੇ ਆ, ਜੋ ਕਿ ਅੱਜ ਕੱਲ੍ਹ ਦੁਨੀਆ ਦੀ ਫਿਤਰਤ ਆ। ਸੋ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ, comment ਕਰਕੇ ਸਾਨੂੰ ਜ਼ਰੂਰ ਦੱਸਿਓ। ਮੈਂ ਇਸ ਤਰ੍ਹਾਂ ਕੰਮ ਦੇ ਕਿੱਸੇ, ਕੰਮ ਦੀਆਂ ਕਹਾਣੀਆਂ ਤੇ ਹੋਰ ਗੱਲਾਂ ਬਾਤਾਂ ਨਾਲ ਹਾਜ਼ਰ ਹੁੰਦੀ ਰਵਾਂਗੀ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।